ਆ ਆਪਣੀ ਮੰਜੀ ਮੁੰਜੀ ਸਾਈਡ ਤੇ ਕਰੋ, ਫਿਰ ਇਹ ਕੰਮ ਕਰ। ਆ ਕੀ ਮੰਮਾ? ਹਾਏ ਹਾਏ,
ਆਹ ਗਿਫਟ ਬੜਾ ਵਧੀਆ।
ਆ ਗਿਫਟ ਵਾਲਾ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਕੱਲ ਸੀਗਾ ਜਿਹੜਾ ਅਸੀਂ ਕੂਲਰ ਫਰਿੱਜ ਦੇਖ ਕੇ ਆਏ ਸੀਗੇ ਤੇ ਉੱਥੇ ਤਪੇ ਸਾਨੂੰ ਪਹਿਲਾਂ ਤਾਂ ਮਤਲਬ ਕਿ ਪਸੰਦ ਵੀ ਆਇਆ ਤੇ ਪਸੰਦ ਆਇਆ ਵੀ ਨਹੀਂ, ਹਨਾ। ਫਿਰ ਸੋਚਿਆ ਵੀ ਚਲੋ ਇੱਥੇ ਦੇਖ ਲਾਂਗੇ ਆਪਾਂ, ਬਰਨਾਲੇ ਵੀ ਚੈੱਕ ਕਰ ਲਾਂਗੇ। ਤੇ ਬਰਨਾਲੇ ਰੇਟ ਪਤਾ ਕੀਤੇ, ਤਪੇ ਨਾਲੋਂ ਦੁੱਗਣੇ ਰੇਟ। ਬੇਅੰਤ, ਫਰਕ ਇੰਨਾ ਫਰਕ।
ਹਾਂਜੀ। ਅੱਛਾ।
ਜਿਹੜਾ ਇੱਥੇ ਬਾਰਾਂ ਹਜ਼ਾਰ ਪੰਜ ਸੌ ਦਾ ਫਰਿੱਜ ਸੀ, ਤਪੇ ਗਿਆਰਾਂ ਹਜ਼ਾਰ ਅੱਠ ਸੌ ਦਾ ਕਹਿ ਰਹੇ ਸੀ ਉਹ ਫਰਿੱਜ ਸੇਮ।
ਅੱਛਾ।
ਜਿਹੜਾ ਆਪਾਂ ਆਹ ਫਰਿੱਜ ਲੈ ਕੇ ਆਏ, ਬਾਰਾਂ ਹਜ਼ਾਰ ਪੰਜ ਸੌ ਦਾ ਲਿਆਏ ਆ, ਤਪੇ ਗਾਈਜ਼ ਗਿਆਰਾਂ ਹਜ਼ਾਰ ਅੱਠ ਸੌ ਦਾ ਸੀਗਾ।
ਹਾਂਜੀ। ਫਿਰ ਤਾਂ ਉੱਥੇ ਲੈਣ ਦਾ ਫਾਇਦਾ।
ਇੰਨਾ ਫਰਕ ਆ, ਤਪੇ ਲੈਣ ਤੋਂ ਹੀ ਫਾਇਦਾ। ਤੇ ਜਿਹੜਾ ਆਪਾਂ ਏਸੀ ਪਤਾ ਕੀਤਾ, ਤਪੇ ਬਵੰਜਾ ਹਜ਼ਾਰ ਦਾ, ਇੱਥੇ ਪਤਾ ਕੀਤਾ ਬਰਨਾਲੇ ਛਪੰਜਾ ਹਜ਼ਾਰ ਦਾ।
ਹਾਂਜੀ। ਹਾਂਜੀ। ਚਾਰ ਹਜ਼ਾਰ ਦਾ।
ਇੰਨਾ ਫਰਕ ਆ ਬਾਈ, ਇੰਨਾ ਜ਼ਿਆਦਾ ਫਰਕ ਆ। ਚਲੋ ਤਾਂਹੀਓ ਫਿਰ ਵਧੀਆ ਕੀਤਾ। ਕਹਿੰਦੇ ਕਾਹਲੀ ਅੱਗੇ ਟੋਏ ਟੋਏ, ਹਨਾ। ਅਸੀਂ ਕੱਲ੍ਹ ਕਾਹਲੀ ਨਹੀਂ ਕੀਤੀ, ਸਬਰ ਰੱਖਿਆ, ਕਿਉਂਕਿ ਸਬਰ ਦਾ ਫਲ ਜਿਹੜਾ ਮਿੱਠਾ ਹੀ ਹੁੰਦਾ। ਤੇ ਸਬਰ ਕਰਕੇ ਆਪਾਂ ਫਿਰ ਅੱਜ ਤਪੇ ਤੋਂ ਹੀ ਲਿਆਉਣੇ ਆ ਸਮਾਨ। ਮੰਮੀ ਵਰਗਿਆਂ ਨੂੰ ਦਿੰਦੇ ਆ ਸਰਪ੍ਰਾਈਜ਼, ਕਿਉਂਕਿ ਮੰਮੀ ਵਰਗਿਆਂ ਨੂੰ ਅਸੀਂ ਕੂਲਰ ਲੈ ਕੇ ਦੇਣਾ ਬੇਅੰਤ, ਤੇ ਉਹ ਉਹਨਾਂ ਨੂੰ ਅਸੀਂ ਦੇਣਾਗਾ ਸਰਪ੍ਰਾਈਜ਼, ਸਰਪ੍ਰਾਈਜ਼ ਗਿਫਟ ਫॉर ਸਾਸੂ ਮੰਮਾ।
ਹਾਂਜੀ। ਹਾਂਜੀ।
ਚਲੋ ਬਈ, ਨਾਲੇ ਆਪਾਂ ਫਿਰ ਕੰਮ ਵੀ ਕਰ ਆਈਏ। ਬਰਨਾਲੇ ਦੇ ਦੋ ਚਾਰ ਕੰਮ ਨੇ, ਉਹ ਕੰਪਲੀਟ ਕਰਨੇ ਆ। ਕੱਲ੍ਹ ਨੂੰ ਗੁੰਤਾਜ ਦਾ ਬਰਥਡੇ ਆ, ਉਹਦੇ ਵਾਸਤੇ ਮੈਂ ਕੇਕ ਵੀ ਬਣਨ ਵਾਸਤੇ ਦੇਣਾਗਾ, ਠੀਕ ਆ। ਸੂਟ ਜਿਹੜਾ ਮੈਂ ਕੱਲ੍ਹ ਨੂੰ ਬਰਥਡੇ 'ਤੇ ਪਾਉਣਾਗਾ, ਉਹ ਵੀ ਮੈਂ ਬਣਨ ਵਾਸਤੇ ਦੇਤਾ। ਇਹ ਦੋ ਤਿੰਨ ਚੀਜ਼ਾਂ ਸੀ ਜਿਹੜੀਆਂ ਕਰਨੀਆਂ ਸੀ, ਕਰਤੀਆਂ। ਤੇ ਰਿੱਕੀ ਲਿਆਏ ਦੁੱਧ, ਇਹਨਾਂ ਨੂੰ ਦੁੱਧ ਲੈਣ ਭੇਜਿਆ ਸੀਗਾ, ਕਿਉਂਕਿ ਸਾਰੀਆਂ ਕੇਨੀਆਂ ਅਸੀਂ ਇੱਥੇ ਰੱਖੀ ਬੈਠੇ ਆ। ਮੇਰੀ ਸੱਸ ਮਾਂ ਕੱਢਦੀ ਆ ਮੈਨੂੰ ਗਾਲਾਂ, ਕਹਿੰਦੀ ਅੱਜ ਫਿਰ ਮੇਰੀ ਸੱਸ ਨੇ ਮੈਨੂੰ ਦੁੱਧ ਹੀ ਨਹੀਂ ਦਿੱਤਾ ਪਾ ਕੇ।
ਆਹ ਕਵਰ ਕਿੰਨਾ ਸੋਹਣਾ ਹੈ ਜਿਹੜਾ।
ਆਨਲਾਈਨ ਮੰਗਵਾਇਆ ਗਾਈਜ਼ ਵੀਰੇ ਜੀ।
ਸਵਾਰ ਮੇਰੀ ਬਣ ਗਈ ਹੁਣ ਕੰਮ ਦੇ ਦਿੰਦੇ।
ਅੱਛਾ ਜੀ, ਫਿਰ ਹੁਣ ਤੁਹਾਨੂੰ ਮੰਮ ਦੇ ਦਈਏ ਜੀ। ਠੀਕ ਹੈ ਜੀ, ਚਲੋ ਆਜੋ।
ਚਲੋ ਜੀ।
ਗੋਵੈਂਟ ਕੋਣ ਹੋਈਏ, ਚੱਕੀਏ ਸਮਾਨ ਕੰਮ ਵਾਲਾ ਤੇ ਆਜੋ ਫਿਰ। ਬੈਠੋ ਨਾ।
ਮੈਂ ਪੱਖਾ ਸੋਚ ਰਿਹਾ ਕਿੱਥੇ ਲੱਗੂਗਾ।
ਪੱਖਾ ਇੱਥੇ ਨਹੀਂ ਰਿੱਕੀ ਸੂਤ ਆਉਣਾ ਪੱਖਾ।
ਲਗਾਉਣਾ ਹੀ ਪਊ ਪੱਖਾ ਫਿਰ ਵੀ।
ਫਿਰ ਆਹ ਦੋ ਲੱਗੇ ਤਾਂ ਹੈਗੇ ਆ ਹੁਣ ਇੱਥੇ।
ਇਹਨਾਂ ਦੀ ਇੰਨੀ ਹਵਾ ਨਹੀਂ ਹੈਗੀ।
ਫਿਰ ਇੱਥੇ ਲੱਗ ਜੂ, ਇੱਥੇ ਲਵਾ ਲੈਨੇ ਆ, ਇੱਥੇ ਲਵਾ ਲਾਂਗੇ।
ਫਿਰ ਵੀ ਮਾੜਾ ਜਿਹਾ ਚਾਹੀਦਾ ਯਾਰ।
ਫਿਰ ਇੱਥੇ ਹੀ ਲਵਾ ਲਾਂਗੇ। ਥੋੜੀ ਢੂਹੀ ਆਕੜੀ ਜਾਂਦੀ ਆ। ਇਹ ਤਾਂ ਆਕੜਦੀ ਆ ਕਿਉਂਕਿ ਤੂੰ ਚੌਵੀ ਘੰਟੇ ਆਕੜਿਆ। ਜੇ ਤੂੰ ਖੁਸ਼ ਰਹੇਂਗਾ ਤਾਂ ਢੂਹੀ ਵੀ ਖੁਸ਼ ਰਹੂ। ਲੋ ਬਈ ਮਿੱਤਰੋ,
ਕਿੰਨੇ ਦਾ ਕਵਰ ਮੰਗਾਇਆ ਇਹ?
ਪਹੁੰਚ ਗਏ ਆਪਾਂ ਪੰਜ ਸੌ ਨੜਿਨਵੇਂ ਰੁਪਏ।
ਇਹ ਸੋਹਣਾ ਕਵਰ ਦਾ, ਸੱਪਾਂ ਵਾਲਾ ਕਵਰ ਆ। ਅਸੀਂ ਸੇ ਦਿਖਾ ਦੀ।
Thank you. ਦਿਖਾਤਾ ਸੀਗਾ ਮੈਂ ਪਹਿਲੇ ਹੀ।
ਓਕੇ।
ਲਓ ਬਈ, ਜਾਣ ਕੇ ਕਹਿਣੀ ਤਿੰਨ ਸੌ ਨੱਬੇ ਦਾ ਮੰਗਵਾਇਆ ਸੀ। ਲਓ ਬਈ, ਲਿਟਲ ਮੀ ਵਾਲਿਆਂ ਦੇ ਪਹੁੰਚ ਗਏ ਆਪਾਂ, ਠੀਕ ਹੈ।
ਇੱਥੇ ਆਪਣੇ ਕੱਪੜੇ ਕੱਢੇ ਪਏ ਨੇ, ਮੈਂ ਚੱਕਣੀ ਨਹੀਂ।
ਨਹੀਂ ਨਹੀਂ, ਕੱਢਣੇ ਮੈਂ ਗਾਇਸ, ਕੱਢਣੇ ਕੱਢਣੇ ਹੈ, ਕੱਢਣੇ ਹੈ।
ਹਾਂ, ਲੈਣੇ ਨੇ ਇਹ। ਓਹੋ, ਚਲੋ
ਆ ਜਾਓ, ਮੇਰੀ ਫੇਵਰੇਟ ਚਾਹ ਵੀ ਪੀਉਂਗੀ ਮੈਂ। ਵੀਰੇ ਵਰਗਿਆਂ ਕੋਲ ਮੈਂ ਚਾਹ ਪੀਣੀ ਆਉਣੀ।
ਚਲੋ, ਲੇਟ ਨਾ ਹੋ ਜਾਈਏ ਮੈਂ ਵੀ।
ਸੱਚ ਮੈਨੂੰ ਬਾਹਲੇ ਜਾਣੇ ਪੁੱਛਦੇ ਬਾਈ, ਆ ਨਾ ਹੋਟਲ ਹੈ ਸੋਲੀਟਾਇਰ, ਸੋਲੀਟਾਇਰ, ਠੀਕ ਹੈ।
ਹਾਂ, ਇਹਦੇ ਕੋਲੇ ਆ।
ਆਹ ਸੋਲੀਟਾਇਰ ਹੋਟਲ ਆ। ਆ ਬਈ ਲਿਟਲ ਮੀ ਵਾਲੀ ਦੁਕਾਨ ਆ ਗਈ।
ਲਓ ਵੀ, ਤੁਸੀਂ ਸ਼ਾਪਿੰਗ ਚੱਲ ਰਹੀ ਆ।
ਲਓ ਬਈ ਕੁੜੀਓ, ਪਹੁੰਚਿਓ ਲਿਟਲ ਮੀ ਤੇ ਲਓ ਜਵਾਕਾਂ ਦੇ ਕੱਪੜੇ ਵੀਰੇ ਵਰਗਿਆਂ ਕੋਲ, ਠੀਕ ਆ। ਵਾਧੂ ਕੱਪੜੇ ਆ, ਹਜੇ ਸਟਾਕ ਆਇਆ ਨਹੀਂ, ਕੱਲ ਨੂੰ ਆ ਜਾਣਾ ਸਟਾਕ। ਮਤਲਬ ਗਿਆਰਾਂ ਤਰੀਕ ਨੂੰ ਇਹਨਾਂ ਕੋਲ ਸ਼ਾਮ ਨੂੰ ਸਟਾਕ ਆਊਗਾ, ਤਾਂ ਤੁਸੀਂ ਬਾਰਾਂ ਤੇਰਾਂ ਨੂੰ ਵਿਜ਼ਿਟ ਕਰਕੇ ਲੈ ਸਕਦੇ ਹੋ। ਬੈਸਟ ਡੀਲ ਹੈ ਇਹਨਾਂ ਕੋਲ, best to best. Thank you so much ਵੀਰੇ ਫॉर this beautiful clothes.
ਹਾਂਜੀ ਬਾਈ, ਆ ਗਿਆ ਮੈਂ। ਕਿੱਥੇ?
ਲੋ ਬਈ ਗਾਈਜ਼, ਆਪਾਂ ਨਿਬੇੜ ਲਿਆ ਸਾਰਾ ਕੰਮ ਕਾਰ, ਠੀਕ ਹੈ। ਕੱਪੜੇ ਲੈਣੇ ਸੀ, ਤਾਜ ਵਤਨ ਦੇ ਵੀ ਦੇਖਣੇ ਸੀ, ਕਿਉਂਕਿ ਉਹਦਾ ਹੀ ਬਰਥਡੇ ਆ ਰਿਹਾ, ਉਹਦਾ ਪਰਸੋਂ ਆ ਬਰਥਡੇ, ਕੱਲ ਨੂੰ ਹੈਗਾ ਗੁੰਤਾਜ ਦਾ।
ਹੂੰ ਹਾਂ,
ਬਟ ਕੱਪੜੇ ਮਿਲੇ ਨਹੀਂ ਹੈਗੇ ਤਾਜ ਵਤਨ ਦੇ ਤੋਂ।
ਹੋਰ
ਮੈਨੂੰ ਐਸੀ ਵੀ ਚੱਲ ਇੱਕ ਅੱਧੀ ਚੀਜ਼ ਦੇਖ ਲਾਂਗੇ, ਸੋਹਣੇ ਲੱਗਦੇ ਮੈਨੂੰ ਛੋਟੇ ਬੱਚਿਆਂ ਦੇ ਕੱਪੜੇ, ਖਾਸ ਕਰਕੇ ਕੁੜੀਆਂ ਦੇ ਕੱਪੜੇ ਲੈਣ ਦਾ ਤਾਂ ਮੈਨੂੰ ਬੜਾ ਚਾਅ ਆਉਂਦਾ।
ਹੋਰ
ਪਰ ਕੱਲ ਨੂੰ ਸਟਾਕ ਆਜੂ, ਫਿਰ ਆਪਾਂ ਕੱਲ ਨੂੰ ਦੇਖਾਂਗੇ। ਤੇ ਚਲੋ ਹੁਣ ਆਪਣਾ ਡਾਈ ਵਾਲਾ ਕੰਮ ਰਹਿ ਗਿਆ, ਆਪਾਂ ਡਾਈ ਵਾਲੇ ਕੱਪੜੇ ਦੇ ਕੇ ਫਿਰ ਇਸ ਤੋਂ ਬਾਅਦ ਭੂਆ ਜੀ ਨੂੰ ਫੋਨ ਲੈ ਕੇ ਦੇਣਾ, ਫੋਨ ਲੈ ਕੇ ਦੇਣਾ ਇਹਨਾਂ ਨੇ ਫੁੱਫੜ ਜੀ ਨਾਲ ਜਾ ਕੇ। ਤੇ ਇੱਕ ਸੋਚਿਆ ਗਾ ਵੀ ਫਰਿੱਜ ਇੱਥੋਂ ਹੀ ਚੁਕਾ ਦਈਏ ਕਾਰੀਗਰ ਨੂੰ,
ਹੋਰ ਫਿਰ ਉਹ ਕਰਾਈ ਵਾਲਾ ਬਾਅਦ ਚੋਂ।
ਵੀ ਨੇੜੇ ਆ। ਤੇ ਇਹ ਤੋਂ ਬਾਅਦ ਆਪਾਂ ਟਾਈਮ ਨਾਲ ਹੀ ਜਾਵਾਂਗੇ ਅੱਜ, ਕਿਉਂਕਿ ਆਪਾਂ ਸਿੱਧੇ ਹੀ ਲੰਘ ਕੇ ਕੂਲਰ ਤੇ ਏਸੀ ਚੱਕਣਾ ਉੱਥੋਂ, ਉਹ 'ਚ ਕੰਮ ਕਰਨਾ ਆਪਾਂ।
ਹੂੰ।
ਲਓ ਵੀ ਆਪਾਂ ਪਹੁੰਚੇ ਬੇਕਰੀ, ਨਵੀਂ ਬੇਕਰੀ ਆ ਇਹ। ਇੱਥੋਂ ਮੈਂ ਲੱਗਦਾ ਡੈਕੋਰੇਸ਼ਨ ਦਾ ਸਮਾਨ ਸਾਰਾ ਹੀ ਮਿਲ ਜਾਂਦਾ। ਉਹ ਕੇਕ ਮੈਨੂੰ ਗੁੜੀਆ ਦਾ ਬਹੁਤ ਸੋਹਣਾ ਲੱਗਿਆ ਸੀ। ਬਰਨਾਲੇ 'ਚ ਨਵੀਂ ਬੇਕਰੀ ਖੁੱਲ੍ਹੀ ਆ ਤੇ ਟੇਸਟ ਵੀ ਬਹੁਤ ਵਧੀਆ ਲੱਗਿਆ ਸੀ, ਤਾਂ ਕਰਕੇ ਫਿਰ ਮੈਂ ਮੇਰੇ ਮਾਮਾ ਜੀ ਦੀ ਰੈਕਮੈਂਡ 'ਤੇ ਇੱਥੇ ਆਈ ਹਾਂ। ਬੈਲੂਨ ਆਪਾਂ ਲੈ ਲਿਆ, ਡੈਕੋਰੇਸ਼ਨ ਦਾ ਸਮਾਨ, ਠੀਕ ਹੈ। ਤੇ ਕੇਕ ਵੀ ਆਪਾਂ ਆਰਡਰ ਕਰਤਾ, ਉਹ ਮੈਂ ਕ੍ਰਿਕਟ ਵਾਲਾ ਕੀਤਾ ਗਾ, ਆਪਾਂ ਕੀਤਾ ਗਾ ਦੋ ਪਾਉਂਡ ਦਾ। ਨਵੀਂ ਬੇਕਰੀ ਖੁੱਲ੍ਹੀ ਹੈ, ਬੇਕਰੀ ਦਾ ਨਾਮ ਹੈਗਾ ਬਰਿੰਦਰਾ, ਹੰਡਿਆਇਆ ਬਾਜ਼ਾਰ 'ਚ।
ਲਓ ਵੀ, ਬਰਨਾਲੇ ਮੀਂਹ ਆ ਚੁੱਕਿਆ।
ਹੋ ਹੋ, ਡੈਕੋਰੇਸ਼ਨ ਦਾ ਸਮਾਨ ਲੈਣ ਗਈ ਸੀ ਮੈਂ, ਮੀਂਹ ਬਹੁਤ।
ਤੁਸੀਂ ਵੀ ਹੋਰ।
ਇੱਕ ਮੈਂ ਸੈਂਡਵਿਚ ਵੀ ਲੈ ਕੇ ਆਈ ਹਾਂ,
ਹਾਂ, ਇਹ ਖਾਣ ਵਾਸਤੇ ਲੱਗੀ ਹੈ, ਮੈਂ ਵੀ ਖਾ ਲੂੰਗਾ ਥੋੜਾ ਜਿਹਾ।
ਹਨਾ।
ਚਲੋ।
ਹੁਣ ਕੂਲਰ ਰਹਿ ਗਿਆ, ਏਸੀ ਦਾ ਸਾਡਾ ਕੰਮ ਸੈਰੇ ਵੀਰੇ ਨੇ ਕਰਤਾ।
ਹਾਂ, ਉਹ ਕਹਿੰਦਾ ਵੀ ਉੱਥੋਂ ਲੈ ਲਈ।
ਚਲੋ ਜੀ, ਕਿਉਂਕਿ ਵੀਰੇ ਨੂੰ ਨੌਲੇਜ ਬਹੁਤ ਆ ਤੇ ਵੀਰੇ ਦਾ ਮਤਲਬ ਕਿ ਕੰਮ ਹੋਣ ਕਰਕੇ ਵੀਰੇ ਦੇ ਸਾਰੇ ਦੋਸਤ ਹੀ ਆ, ਤਾਂ ਉਹ ਕਹਿੰਦੇ ਵੀਰੇ ਸਾਨੂੰ ਪਤਾ ਹੁੰਦਾ ਵੀ ਵੀਰੇ ਨੇ ਸਾਨੂੰ ਪੂਰੇ ਵਧੀਆ ਹੈਲਪ ਹੀ ਕਰ ਦੇਣੀ ਆ।
ਹਾਂ ਹਾਂ, ਹੈਗਾ ਦਸ ਰੁਪਏ।
ਹੋਣਗੇ ਯਾਰ।
ਉਹ ਮਾਤਾ ਨੂੰ ਵੀਹ ਰੁਪਏ ਦੇ ਦੋ ਯਾਰ।
ਬਣੀ ਰਵੇ
ਕੋਈ ਨਾ ਮਾਤਾ,
ਚਲੋ।
ਔਖਾ ਬਹੁਤ ਹੁੰਦਾ ਯਾਰ।
ਯਾਰ ਮੈਨੂੰ ਐ ਦੱਸ ਰਿੱਕੀ, ਮਾਤਾ ਕਹਿੰਦੀ ਵੀ ਮੇਰਾ ਪੋਤਾ ਢਿੱਲਾ, ਚੰਡੀਗੜ੍ਹ ਦਾਖਲ ਆ, ਏਦਾਂ ਹੀ ਦਸ ਦਸ ਰੁਪਏ ਮੰਗ ਰਹੀ ਆ।
ਹੂੰ ਹੂੰ ਉਹ ਬਸ ਯਾਰ, ਲੋਕ ਬਹੁਤ ਹੋਣਗੇ ਬਾਈ, ਕਿਸੇ ਐਨ ਜੀ ਓ ਕੋਲੇ ਚੱਲ ਜੇ।
ਹਾਂ,
ਹੋਰ
ਬੋਲੋ ਸਵਾਦ ਹੈ।
ਠੀਕ ਹੈ, ਚੱਲ ਖਾਨੇ ਕੂਲਰ ਦਾ ਹੱਲ ਕਰਦੇ ਹੁਣ।
ਕੂਲਰ ਦੇਖਦੇ, ਮੀਂਹ ਦੇਖੋ ਕਿੱਡੀਆਂ ਕਿੱਡੀਆਂ ਕਣੀਆਂ ਨੇ, ਮੋਟੀਆਂ ਮੋਟੀਆਂ।
ਹੈ ਯਾਰ, ਇਹ ਦਸ ਪੰਦਰਾਂ ਮਾਡਲ ਮੇਰੇ ਕੋਲ ਨਵੇਂ ਆਏ ਨੇ ਜਿਹੜੇ ਅਲੱਗ-ਅਲੱਗ ਪਏ ਨੇ। ਅੱਗੇ ਨਾ ਇਹ ਇਕੱਲਾ ਫਿਕਸ ਆਉਂਦਾ ਸੀ ਪਲਾਸਟਿਕ ਦਾ, ਉਹ ਅਪ ਡਾਊਨ ਨਹੀਂ ਸੀ ਗ੍ਰਿਲ ਹੁੰਦੀ। ਐਕਟੀ ਆਏ ਇਹ ਐਕਟੀ ਤੁਹਾਨੂੰ ਅਪ ਇਹ ਤਾਂ ਐਂ ਹੋ ਜਾਂਦੀ ਜੀ।
ਨਾਲੇ ਇਹ ਅਪ ਡਾਊਨ ਵੀ ਹੁੰਦੀ ਆ, ਅਪ ਡਾਊਨ ਐਂ ਫੜ ਕੇ ਕਰ ਦੋ ਬਸ।
ਪਿਛਲੇ ਅਸਲ 'ਚ ਮੇਨ ਪਿਛਲੀ ਸਵਿੰਗ ਨਹੀਂ ਕੰਮ ਕਰਨਾ ਨਹੀਂ।
ਲਓ ਬਈ, ਲੈ ਲਿਆ ਕੂਲਰ। ਮੰਮੀ ਨੂੰ ਕਰ ਦੇਣਾ ਅੱਜ SURPRISE, ਹਨਾ? ਕੱਲ ਮੰਮੀ ਰਾਤ ਸਾਨੂੰ ਕਹੀ ਜਾਂਦੀ ਸੀ, ਕਹਿੰਦੀ ਰਿੱਕੀ, ਅਹ ਕਹਿੰਦੀ ਏਸੀ ਲਵਾਉਣ ਨੂੰ ਫਿਰਦਾਂਗਾ, ਮਾਂ ਨੂੰ ਕੂਲਰ ਲਿਆ ਦੇ।
ਹੂੰ ਹੂੰ ਮੈਂ ਕਿਹਾ ਵਿੱਚ ਪੈਸੇ ਦੇ ਲਿਆ ਦੂੰ,
ਫਿਰ ਕੀ ਹੋਇਆ ਸੀ ਰਿੱਕੀ? ਰਿੱਕੀ ਬਈ ਜਾਣ ਕੇ ਕਹਿਣ ਲੱਗ ਗਏ, ਕਹਿੰਦੇ ਲਿਆ ਮੰਮੀ ਪੈਸੇ ਦੇ, ਮੈਂ ਲਿਆ ਦੂੰ।
ਲਿਆ ਦੂੰ।
ਤੇ ਕਹਿੰਦੀ ਦੇਖ ਲੈ ਮਨਪ੍ਰੀਤ, ਜਦੋਂ ਜੁਝਾਰ ਤੈਨੂੰ ਐ ਕਹੂਗਾ ਨਾ, ਉਦੋਂ ਪਤਾ ਲੱਗੂ ਤੈਨੂੰ। ਪਰ ਮੰਮੀ ਨੂੰ ਐ ਨਹੀਂ ਸੀ ਪਤਾ।
ਨੰਬਰ ਹੀ ਨਹੀਂ ਹੈਗਾ ਮੇਰੇ ਕੋਲ ਇਹਦਾ।
ਲੋ ਵੀ ਰਣਵਿੰਦਰ ਸਿੰਘ ਕਹਿੰਦੇ ਅੱਜ ਤਾਂ ਕਵਰ ਦੇਖ ਰਿੱਕੀ ਹੈ,
ਚਮਕਦਾ
ਕੋਬਰਾ ਅੱਖਾਂ 'ਚ ਹੀ ਵੱਸਦਾ।
ਲਾਉਣਾ ਤਾਂ ਨਾ ਨੂੰ ਹੋ ਗਿਆ।
ਕਹਿੰਦੇ ਵੀ ਨਿਊਟਰੀ ਕੁਲਚਾ ਬਣਾਉਂਦਾ ਰਿੱਕੀ ਦਾ ਦੋਸਤ ਬਹੁਤ ਟੌਪ ਦਾ, ਕਹਿੰਦੇ ਉਹ ਖਾਈਏ।
ਬਾਕੀ ਦੇਖਦੇ ਆ ਜਾ ਕੇ।
ਮੈਂ ਖਾ ਲੈਂਦੇ ਹਾਂ, ਬਾਕੀ ਐ ਨਹੀਂ ਪਤਾ ਨਾ ਹੋਵੇ ਵੀਰਾ, ਹੋਊਗਾ ਤਾਂ ਖਾ ਲਾਂਗੇ। ਤੇ ਚੁੰਨੀਆਂ ਅਸੀਂ ਫੜਾਉਣੀਆਂ ਭੁੱਲ ਗਏ, ਉਹ ਪੈਰਾਂ 'ਚ ਲਈ ਬੈਠੀ ਆ ਮੈਂ, ਚੁੰਨੀਆਂ ਵੀ ਦੇ ਆਈਏ।
ਨਹੀਂ, ਉਹ ਜਿਹੜੀ ਉਹ ਰੇਹੜੀ ਲੱਗੀ ਆ, ਉਹ ਕਿਹਦੀ ਆ? ਉਹ ਕੌਣ ਨੇ? ਅੱਛਾ, ਉਹ ਹੋਰ ਨੇ, ਆਪਾਂ ਨਿਊਟਰੀ ਕੁਲਚੇ ਵਾਲੇ ਆ ਇਕੱਲੇ।
ਲੋ ਵੀ ਡਾਈ ਵਾਲੇ ਵੀਰੇ ਕੋਲ ਪਹੁੰਚ ਗਏ।
ਕੋਈ ਨਾ, ਚੱਕਰ ਹੀ ਨਾ ਮੰਨ। ਠੀਕ ਆ, ਆਓ ਜੀ।
ਕੀ ਕਹਿੰਦਾ ਵੀਰਾ?
ਉਹ ਪੰਜ ਵਜੇ ਤੋਂ ਬਾਅਦ।
ਆਓ ਗਾਇਸ, ਚਲੇ ਫਿਰ।
ਹੁਣ ਉਹ ਚੁੰਨੀ ਕਦੋਂ ਫੜਾ ਕੇ ਜਾਊ ਬਾਈ?
ਚੁੰਨੀ ਕਹਤਾ ਵੀਰੇ, ਸੀ ਗ੍ਰੀਨ ਕਲਰ ਜਿਹਾ ਕਰਨਾ। ਹਾਂ, ਇਹ ਵਾਲਾ। ਚਲੋ ਵੀਰਾ ਸ਼ਾਮ ਨੂੰ ਫੜਾ ਜੂ ਹਨਾ ਵੀਰੇ, ਜਾਂਦੇ ਹੋਏ ਫੜਾ ਜੂ।
ਕਦੋਂ ਫੜਾ ਕੇ ਜਾਊ ਬਾਈ?
ਚਲੋ
ਕੁਛ ਹੋਰ
ਵੀਰਾ, ਵੀਰਾ ਕਹਿੰਦਾ ਵੀ ਪੰਜ ਵਜੇ ਆਵਾਂਗੇ ਭਰਾ, ਜੇ ਤੂੰ ਕਹਿਣਾ ਹੈ ਤਾਂ ਘੁੰਸਾ ਭੇਜ ਦੇ।
ਖਾਣ ਖੂਨ ਪੱਕੇ ਬਾਈ।
ਘੁੰਸਾ ਤਾਂ ਕਹਿੰਦੇ ਖਾਣੂ ਆਉਣਾ ਬਾਈ, ਕਦੇ ਫੇਰ ਸਹੀ, ਫੇਰ ਖਾ ਜਾਂਗੇ ਹਨਾ।
ਹੂੰ ਕੁਛ ਹੋਰ ਖਾ ਜਾਂਦੇ ਫਿਰ ਉਹਨੇ।
ਹੋਰ ਤਾਂ ਕੀ ਖਾਣਾ ਰਿੱਕੀ, ਕੁੜੀਆਂ ਨੇ ਜਾਣਾ ਹੋਊ, ਆਪਾਂ ਬੁਟੀਕ ਤੇ ਪਹੁੰਚੀਏ।
ਬਸ ਆਪਾਂ ਆਪਾਂ ਵਗ ਜਾਂਗੇ ਅੱਧੇ ਘੰਟੇ ਚ।
ਜਾਓ ਬਸ ਫਿਰ, ਚਲੋ।
ਮੇਰਾ ਮੈਂ ਤਾਂ ਲੈ ਕੇ ਚੱਲਦਾ ਇੱਕ ਥਾਂ ਹੋਰ।
ਹਾਂ,
ਉਹ ਨਹੀਂ ਉੱਥੇ ਕੁਲਚੇ ਜਿਹੇ ਬਣਾਉਂਦਾ ਭਰ ਕੇ, ਬੜੇ ਵਧੀਆ ਬਣਾਉਂਦਾ। ਇੱਕ ਪਲੇਟ ਖਾ ਲਾਂਗੇ।
ਮੈਂ ਨਹੀਂ ਖਾਣਾ
ਕਹੋ ਨਹੀਂ, ਤੈਨੂੰ ਪਤਾ ਕਿਹੜਾ ਭਲਾ?
ਉਹ, ਨਹੀਂ ਮੈਂ ਖਾਣਾ। ਕਿਹੜਾ ਭਲਾ?
ਯਾਰ ਉਹੀ ਜਿਹੜਾ ਕਾਲੂ ਕੂਲੂ ਬਣਾਉਂਦਾ ਯਾਰ, ਇੰਨੇ ਵਧੀਆ ਸਵਾਦ ਤਾਂ ਬਣਾਉਂਦਾ ਯਾਰ ਉਹ।
ਮੈਂ ਨਹੀਂ ਖਾਣਾ, ਮੈਂ ਨਹੀਂ ਉਹ ਖਾਣਾ। ਮੈਂ ਮੈਂ ਤਾਂ ਠੰਡਾ ਕੁਲਚਾ ਖਾਧਾ ਰਾਤ, ਉਹ ਵਧੀਆ ਸੀਗਾ, ਹੋਰ ਨਹੀਂ ਖਾਣਾ।
ਲਓ ਵੀ ਮੈਂ ਤੇ ਜੁਝਾਰ ਜਾ ਰਿਹਾ ਘਰ ਨੂੰ, ਤੇ ਮੰਮੀ ਡੈਡੀ ਹੋਰਾਂ ਖਾਤਰ ਆਪਾਂ ਕੂਲਰ ਆ ਜਿਹੜਾ ਉਹ ਲੈ ਲਿਆ। ਮੰਮੀ ਹੋਰਾਂ ਨੂੰ ਹਜੇ ਕੁਝ ਪਤਾ ਨਹੀਂਗਾ ਵੀ ਕੂਲਰ ਲਿਆ ਇਹਨਾਂ ਨੇ, ਕਿਉਂਕਿ ਕੱਲ ਮੰਮੀ ਮੈਨੂੰ ਮਜ਼ਾਕ ਕਰਦੀ। ਮੈਂ ਮੰਮੀ ਨਾਲ ਕਿਹਾ, ਮੰਮੀ ਮੈਨੂੰ ਪੈਸੇ ਦੇ ਦੇ, ਤੈਨੂੰ ਮੈਂ ਕੂਲਰ ਲਿਆ ਦੂੰਗਾ। ਖਾ ਦਿੰਦੇ ਆ। ਤੇ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਆਪਣਾ ਕੂਲਰ ਜਾਂਦਾਗਾ, ਆਹ ਸੀ ਆ ਜਾਂਦਾ ਆਪਣਾ ਕੂਲਰ ਐਲ ਜੀ ਦੇ ਡੱਬੇ 'ਚ, ਕਿਉਂਕਿ ਆਪਣੇ ਪਿੰਡ ਨੂੰ ਆਹੀ ਰੇਹੜੀ ਜਾ ਰਹੀ ਆ, ਕੋਈ ਹੋਰ ਤਾਂ ਰਾਹ 'ਚ ਕੋਈ ਰੇਹੜੀ ਮਿਲੀ ਨਹੀਂ। ਜਮਾਂ ਆਹੀ ਜਿੱਥੋਂ ਤੱਕ ਮੈਨੂੰ ਲੱਗ ਰਿਹਾ। ਆਹ ਬਾਈ ਹੋਊਗਾ ਫਰਿੱਜ ਵਾਲੇ ਡੱਬੇ ਦੇ ਵਿੱਚ ਪਾਈ। ਤੇ ਵੀਰ ਨਾਲ ਗੱਲ ਕਰਦੇ ਆਪਾਂ ਫੋਨ ਤੇ ਚੱਲ ਕੇ ਹਨਾ, ਐਡਰੈਸ ਵਗੈਰਾ ਦੱਸ ਦਾਂਗੇ। ਪਹਿਲਾਂ ਆਪਾਂ ਗੱਡੀ ਲਾਉਣੇ ਆ ਜਾ ਕੇ ਤੇ ਦੇਖਦੇ ਮੰਮੀ ਹੋਰੀ ਕੀ ਰਿਐਕਸ਼ਨ ਦਿੰਦੇ ਜਾਂ ਕਿੰਨੇ ਖੁਸ਼ ਹੁੰਦੇ ਆ। ਆਪਦੇ ਪੇਰੈਂਟਸ ਦੀ ਇੱਛਾ ਹਨਾ ਪੂਰੀ ਕਰਿਆ ਕਰੋ ਜਿੰਨੇ ਕੁ ਜੋਗੇ ਹੈਗੇ ਹੋ। ਜ਼ਰੂਰ ਘਰੇ ਪੈਸੇ ਪੂਸੇ ਦਿਆ ਕਰੋ, ਮਾਂ ਪਿਓ ਦੇ ਹੱਥ ਤੇ ਧਰਿਆ ਕਰੋ ਜਾ ਕੇ, ਉਹਨਾਂ ਦੀ ਇੱਛਾ ਪੂਰੀ ਕਰਿਆ ਕਰੋ ਵੀ ਉਹਨਾਂ ਨੇ ਆਪਣੀਆਂ ਸਾਰੀਆਂ ਪੂਰੀਆਂ ਕਰੀਆਂ, ਤਾਂ ਉਹਨਾਂ ਦੀਆਂ ਜੇ ਆਪਾਂ ਨਿੱਕੀਆਂ ਨਿੱਕੀਆਂ ਪੂਰੀਆਂ ਕਰਦੇ ਆ ਬਹੁਤ ਖੁਸ਼ ਹੁੰਦੇ ਆ। ਠੀਕ ਆ ਜੀ ਯਾਰ, ਤੂੰ ਵੀ ਵੱਡਾ ਹੋ ਗਿਆ, ਸਾਡੀ ਇੱਛਾ ਪੂਰੀ ਕਰਨੀ ਹੈ, ਚੰਗਾ ਠੀਕ ਆ। ਆ ਉੜੂ ਉੜੂ, ਠੀਕ ਆ ਕਹਿੰਦਾ ਓਕੇ ਪਾਪਾ। ਚਲੋ ਠੀਕ ਆ, ਆਪਾਂ ਜਾ ਕੇ ਮਿਲਦੇ ਆ।
ਆ ਆਪਣੀ ਮੰਜੀ ਮੁੰਜੀ ਸਾਈਡ ਤੇ ਕਰੋ
ਇਹ ਤਾਂ ਇੱਥੇ ਗਈ।
ਫਿਰ, ਇਹ ਕੰਮ ਗਲਤ ਆ।
ਹਾਂ,
ਜੱਟ ਨੇ ਸਕੂਟਰੀ ਲਾਉਣੀ ਆ ਆਪਦੀ।
ਮੈਂ ਨਹੀਂ ਲਾਉਂਦੀ।
ਹਾਂ, ਮੰਜੀ ਸਾਈਡ ਤੇ ਕਰੋ।
ਇਹਨੂੰ ਬੰਦ ਕਰ ਸਕੂਟੀ ਨੂੰ।
ਮੈਂ ਨਹੀਂ ਕਰਦੀ।
ਕਿਉਂ ਵੀ ਕੋਈ ਬੈਰ ਪੜਾ ਕੋਈ ਰੋਬ ਆ ਤੇਰਾ ਕੋਈ
ਹਾਂ ਹਾਂ ਹਾਂ
ਹੁਣ ਮੰਮੀ ਤੂੰ ਮੇਰੇ ਨਾਲ ਐਂ ਕਰੇਂਗੀ?
ਬੁਲਾਓ।
ਮੇਰਾ ਘਰ, ਮੈਂ ਘਰ ਦੀ ਮਾਲਕ ਹਾਂ, ਕੁਛ ਨਹੀਂ ਕਰ ਸਕਦੀ।
ਹਾਂ ਓਏ
ਹਾਂ, ਮੈਂ ਤਾਂ ਮੈਂ ਤਾਂ ਆਪ ਆਪਦੀ ਨੂੰਹ ਨੂੰ ਐਂ ਕਿਹਾ ਕਰ ਇੱਥੇ ਬੈਠ ਕੇ, ਜਦੋਂ ਸਕੂਟਰੀ ਲੈ ਕੇ ਆਊ, ਮੈਂ ਕਿ ਮੈਂ ਤਾਂ ਘਰ ਦੀ ਮਾਲਕ ਆ,
ਬਾਬੀ
ਜਿੱਥੇ ਮਰਜ਼ੀ ਖੜਾ, ਜਿੱਥੇ ਤੇ ਮਰਜ਼ੀ ਖੜਾਓ,
ਮੈਂ ਤਾਂ ਐਂ ਕਰੂੰ ਐ। ਫਿਰ ਮੰਮੀ ਕਿੱਥੇ ਖੜਾ
ਫਿਰ ਉਹ ਮਾਲਕ ਬਣ ਜੂਗਾ। ਹੁਣ
ਫਿਰ ਉਹ
ਇਹ ਤਾਂ ਹੀ ਚੱਲੀ ਜਾਂਦਾ ਹਨਾ।
ਹਾਂ, ਜ਼ਿੰਦਗੀ ਬੁੜੀ ਬੁੜੀ ਦਾ ਘਰ ਹੀ ਨਹੀਂ ਕੋਈ ਹੁੰਦਾ।
ਹਨਾ, ਦੇਖ ਲੈ ਮੰਮੀ।
ਬੁੜੀ ਦਾ ਕੋਈ ਘਰ ਨਹੀਂ। ਜਦੋਂ ਪੇਕੀ ਜਨਮ ਲੈਂਦੀ ਆ, ਅਗਲਾ ਕਹਿੰਦਾ ਪੱਥਰ ਆ ਗਿਆ।
ਕਿਉਂ, ਸੱਚ ਗੱਲ ਆ ਮੰਮੀ।
ਹੈਂ। ਜਦੋਂ ਸਹੁਰੀ ਆ ਗਈ, ਫਿਰ ਕਹਿੰਦੇ
ਪਹਿਲਾਂ ਤਾਂ ਇਹੀ ਕਹਿੰਦੇ ਹੁੰਦੇ ਸੀ।
ਹੂੰ ਹੂੰ ਨਹੀਂ, ਐਂ ਵੀ ਹੁੰਦਾ ਸੀ ਜੇ ਕੋਈ ਪੇਕੇ ਘਰੇ ਚੀਜ਼ ਕਰਦੇ, ਕਹਿੰਦੇ ਸਹੁਰੇ ਘਰੇ ਜਾ ਕੇ ਕਰਿਓ, ਸਹੁਰੇ ਵਾਲੇ ਕਹਿੰਦੇ ਪੇਕੇ ਤੇ ਕਰ।
ਬਗਾਨੀ ਆ। ਆਪਦੀ ਨਹੀਂ। ਉਹ ਉਦੋਂ ਕਹਿ ਦਿੰਦੇ ਬਗਾਨੀ ਆ ਗਈ ਆਪਣੇ।
ਹਨਾ, ਦੇਖ ਲਾ ਮੰਮੀ, ਕਿਤੇ ਹੱਕ ਨਹੀਂ ਮਿਲਦਾ ਹਨਾ ਆਪਾਂ ਨੂੰ।
ਠੀਕ ਆ।
ਕੁੜੀਆਂ ਤਾਂ ਮੰਮੀ ਚਿੜੀਆਂ ਨੇ ਵਿਚਾਰੀਆਂ।
ਨਾ ਕੋਈ ਘਰ ਹੈ ਕੋਈ ਕੁੜੀਆਂ ਦਾ।
ਹੂੰ ਸੂੰਗਰੇ ਬਣਾ ਰਹੀ ਹੈ ਫਿਰ ਅੱਜ ਮੰਮੀ ਹੈ।
ਹਾਂ ਵੀ।
ਹੋਰ ਮੂੰਗਰੇ ਤੋੜ ਕੇ ਲਿਆਈ।
ਮੂੰਗਰੇ ਹੈ, ਮੂੰਗਰੇ, ਮੂੰਗਰੇ ਕਿ ਸੂੰਗਰੇ ਮੰਮੀ?
ਮੂੰਗਰੇ ਆ।
ਆਪਣੇ ਲੱਗੇ ਹੋਇਆ।
ਆਪਣੇ ਸੀਗਾ। ਹੁਣ ਤਾਂ
ਲੈ ਮੰਮੀ, ਤੁਹਾਡੀ ਆਗਿਆ ਦਾ ਪਾਲਣ ਕਰਦੇ ਹੋਏ ਸਕੂਟਰੀ ਇੱਥੇ ਹੀ ਰੋਕਤੀ। ਠੀਕ ਹੈ ਮੰਮੀ, ਚੱਕ, ਤੁਹਾਡੀ ਗੱਲ ਮੰਨ ਲਈ ਮੈਂ, ਤੁਹਾਡੀ ਆਗਿਆ ਦਾ ਪਾਲਣ ਕਰ ਲਿਆ ਮੈਂ। ਤੈਨੂੰ ਇੱਕ ਗਿਫਟ ਦਵਾਂ? ਚੱਲ ਲੈ ਕੇ ਆਉਣੀ ਹੈ ਤੇਰੇ ਵਾਸਤੇ ਗਿਫਟ ਲਿਆਈ ਮੈਂ, ਚੰਗਾ। ਉਮੀਦ ਕਰਦੀ ਹਾਂ ਵੀ ਤੈਨੂੰ ਗਿਫਟ ਪਸੰਦ ਆਊਗਾ ਮੋਮ।
ਤੇਰੇ ਪਿਓ ਨੂੰ ਵੀ ਦੋ ਗਿਫਟ ਦਵਾ ਕੇ ਆਉਣੇ।
ਹਾਂ, ਕੀ ਮੰਮਾ?
ਉਹਦੇ ਸੂਟ ਪਏ।
ਹਾਏ ਹਾਏ, ਠੀਕ ਹੈ। ਆ ਕੀ ਬਾਤ ਹੈ। ਕਰੇ ਪਾਉਣ ਨੂੰ ਬਹੁਤ ਸੋਹਣੇ ਆ ਮੰਮੀ, ਬਹੁਤ ਸੋਹਣੇ ਨੇ। ਹੁਣ ਮੈਨੂੰ ਹੁਣ ਮੈਨੂੰ ਲੋਕਾਂ ਨੇ ਕਮੈਂਟ ਕਰਨਾ, ਤੁਸੀਂ ਆਪਦੀ ਬੁਟੀਕ ਤੋਂ ਲਿਆ ਦਿੰਦੇ। ਬਈ ਸਾਡੀ ਨਾ ਬਣਦੀ ਨਹੀਂ ਹੈਗੀ, ਅਸੀਂ ਤਾਂ ਨਹੀਂ ਲਿਆਉਂਦੇ। ਬਹੁਤ ਸੋਹਣੇ ਨੇ ਮੰਮੀ, ਮੈਂ ਵੀ ਲਿਆਉਣੀ। ਇੱਕ ਮਿੰਟ, ਗਿਫਟ ਲਿਆਈ ਮੈਂ ਤੇਰੇ ਵਾਸਤੇ, ਡੈਕੋਰੇਸ਼ਨ ਲਿਆਈ ਮੈਂ ਸਾਰਾ ਸਮਾਨ।
ਹੁਣ ਕਰ ਲੈਣੇ ਆ।
ਹੁਣ ਥੋੜਾ ਕਰਾਂਗੇ, ਕੱਲ ਨੂੰ ਕਰਾਂਗੇ ਪੁੱਤ। ਲੈ ਮੰਮੀ, ਆਹ ਗਿਫਟ ਲਿਆਈ ਆ ਮੈਂ, ਕਿਉਂਕਿ ਤੁਸੀਂ ਮੈਨੂੰ ਸੂਟ ਦਿੱਤਾ ਸੀ ਠੀਕ ਕਰਨ ਨੂੰ, ਤੇ ਮੈਂ ਘਰ ਲਿਆਈ।
ਓਏ, ਅੱਜ ਸੀ ਪ੍ਰੋਗਰਾਮ ਉਹਨਾਂ ਦਾ ਸੁੱਖਾ ਵਾਲਿਆਂ ਦਾ ਹੈ।
ਹਾਂਜੀ, ਅੱਜ ਸੀਗਾ ਜੀ, ਅੱਜ ਸੀਗਾ। ਕਿਵੇਂ ਲੱਗਿਆ ਮੰਮੀ ਗਿਫਟ? ਕਿਵੇਂ ਲੱਗਿਆ ਪ੍ਰਿੰਟ?
ਸੋਹਣਾ।
ਮੈਨੂੰ ਤਾਂ ਬੜਾ ਸੋਹਣਾ ਲੱਗਿਆ। ਹੁਣ ਮੰਮੀ ਦੇਖ, ਉਹਨਾਂ ਕੋਲੇ ਇੱਕ ਇਹੀ ਪ੍ਰਿੰਟ ਦੇ ਵਿੱਚ ਮਸਟਰਡ ਸਲਵਾਰ ਆ ਨਾਲ, ਪਰ ਮੈਨੂੰ ਆਹ ਕਲਰ ਦੀ ਸਲਵਾਰ ਸੋਹਣੀ ਲੱਗੀ, ਕਿਉਂਕਿ ਇਹ ਤੁਸੀਂ ਦੇਖ ਕੇ ਆਏ ਸੀ ਨਾ ਬੁਟੀਕ ਤੇ, ਸੇਮ ਰੰਗ।
ਉਹ ਹੋਰ ਸੀ, ਲੱਭਦੀ ਨਹੀਂ ਸੀ।
ਨਹੀਂ, ਸੇਮ ਕਲਰ ਹੀ ਸੀ। ਅੱਜ ਇਹ ਸਿਉਂਤਾ ਨਹੀਂ ਅਸੀਂ, ਸਾਡੇ ਕੋਲ ਹੀ ਪਿਆ। ਉਹ ਡਾਰਕ ਸੀ ਇਦੋਂ ਪਰ ਥੋੜਾ ਜਿਹਾ।
ਇਹ ਤੇ ਲਾਲ ਲਾਲ।
अरे पीछे तो हम धीरे चलने लगे।
ਹਾਂ, ਲਓ ਵੀ ਆ ਗਿਆ ਬਾਈ ਸਮਾਨ ਲੈ ਕੇ, ਲਾ ਲਾ ਉਹਦਾ। ਠੀਕ ਆ, ਵਧੀਆ ਪੈਕ ਕਰਕੇ ਲਿਆਇਆ ਨਾ।
हाँ जी, हाँ जी, हमने पैक पैक तो खोले ही नहीं है।
ਹਾਂ,
ਮੈਨੂੰ ਤੁਹਾਡਾ ਕੂਲਰ ਲੈ ਦੇ।
ਠੀਕ ਆ। ਹਾਂ,
ਚਲ ਠੀਕ ਹੈ ਵਧੀਆ। ਮੈਂ ਪਤਾ ਨਹੀਂ ਕੀ ਹੈ।
ਲੈ ਕਰ ਲਓ ਭਾਣਾ ਭਾਂਡਾ।
ਕੂਲਰ ਆ ਜਾ।
ਹਾਂ,
ਕੱਲ ਤਾਂ ਹੀ ਲੱਗੀ ਸੀ ਕਿ ਦੇ ਲਈ ਦੇ ਲਿਆ।
ਲਓ ਬਈ, ਦੇ ਲਿਆ ਹੱਥ। ਚਲੋ ਜੀ, ਕੂਲਰ ਆ ਗਿਆ ਬਈ ਆਪਣਾ।
हाथ में इधर क्यों पा रहे हो? इधर नहीं पा रहे ना।
ਦੇਖਦੇ ਆ ਮੰਮੀ ਦੇਖ ਕੇ ਖੁਸ਼ ਹੋਊਗੀ ਕਿ ਨਾਰਾਜ਼ ਹੋਊਗੀ। ਕੀ ਮੰਮੀ ਖੁਸ਼ ਹੋਊਗੀ?
ਨਵਾਜ਼ ਨੂੰ ਬਹੁਤ।
ਨਹੀਂ ਨਹੀਂ।
ਦੇਖੋ, ਇੱਥੋਂ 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 ਦੇਖ ਲਓ ਲੈ ਇੱਥੋਂ।
ਆਹ ਗਿਫਟ ਬੜਾ ਵਧੀਆ।
ਆ ਗਿਫਟ ਵਾਲਾ ਵਧੀਆ। ਪਾਰਟੀ ਮੰਮੀ ਕੰਨੀ ਪਾਰਟੀ ਹੋ ਗਈ ਰਿੱਕੀ, ਮੰਮੀ ਕੰਨੀ ਪਾਰਟੀ। ਅੱਗੇ ਲਿਆਓ ਅੱਗੇ।
ਮੈਂ ਕੂਲਰ ਦਾ ਤਾਂ ਮੈਂ ਬੜਾ ਵਧੀਆ ਕਰਿਆ।
ਅੱਛਾ,
ਗਰਮੀਆਂ ਨਾਲੇ ਉਹ ਨਾ ਲੋਹੇ ਵਾਲੇ ਚ ਕਰੰਟ ਆਉਂਦਾ
ਖੁਸ਼ ਆ ਤੂੰ? ਬਸ ਐਂ ਦੱਸ,
ਵੀ ਜਵਾਕ ਫਿਰ ਆਇਆ ਹੱਥ ਹੁੱਥ ਲਾ ਲੈਂਦੇ ਨੇ।
ਖੁਸ਼ ਆ?
ਹਾਂ, ਪੂਰੀ ਪੂਰਾ ਵਧੀਆ।
ਹੈਂ, ਅਰੇ ਤੈਨੂੰ ਦਿਖਾਉਣਾ ਵੀ ਕਿਹੋ ਜਿਹਾ ਇਹ,
ਹਾਂ,
ਇਹਦਾ ਰੰਗ ਬੰਨ ਵੀ ਦਿਖਾਉਣਾ ਤੈਨੂੰ।
ਇਹਦੇ ਵਿੱਚ ਲੱਗ ਜੂ ਐ ਮੈਨੂੰ ਹੀ ਹੈ।
ਲੱਗ ਜੂ, ਔਖਾ ਸੌਖਾ ਲਾ ਦਾਂਗੇ।
ਹੈਂ, ਥੱਲੇ ਕੁਛ ਧਰ ਦਾਂਗੇ ਹਨਾ।
ਹੂੰ,
ਇਹਦੀ ਜਾ- ਉਹ ਥੱਲੇ ਮੂੰਹ ਜਾਂ ਥੱਲੇ ਜੇ ਹੁੰਦਾ ਹਨਾ।
ਦੇਖਦੇ ਹਾਂ ਕੋਈ ਨਾ ਕੀ ਬਣਦਾ। ਡੈਡੀ ਕਿੱਥੇ ਆ?
ਮੂੰਹ ਤੇ ਗਈ ਹੈ ਮਨਪ੍ਰੀਤ ਤਾਂ।
ਲਓ ਬਈ, ਮੰਮਾ ਸਾਡੇ ਡੈਡੀ ਨੂੰ ਉਡੀਕੀ ਜਾਂਦੇ ਵੀ ਡੈਡੀ ਆਉਣਗੇ ਤਾਂ ਅਸੀਂ ਓਪਨ ਕਰਾਂਗੇ। ਮੈਂ ਵੀ ਡੈਡੀ ਨੂੰ ਉਡੀਕੀ ਜਾਂਦੀ ਆ। ਡੈਡੀ, ਮੈਂ ਤੁਹਾਡੇ ਵਾਸਤੇ ਸਰਪ੍ਰਾਈਜ਼ ਲੈ ਕੇ ਆਇਆ।
ਕੂਲਰ
ਯੈਸ, ਚਲੋ ਡੈਡੀ, ਓਪਨਿੰਗ ਕਰੋ ਇਹਦੀ। ਅਸੀਂ ਅਜੇ ਖੋਲ ਕੇ ਨਹੀਂ ਦੇਖਿਆ।
ਹੋਰ
ਕਿਵੇਂ ਲੱਗਿਆ ਡੈਡੀ ਗਿਫਟ? ਵਧੀਆ ਲੱਗਿਆ?
ਆ ਲਾ ਦੇ ਵਿੱਚੋਂ ਢੱਕਣ ਦਾ
ਆ ਜਾਓ ਮੰਮੀ, ਤੁਸੀਂ ਨਾਲ ਆਓ, ਉਰੇ ਆਓ।
ਢੱਕਣ ਦਾ ਲਾ ਦੇ ਵਿੱਚੋਂ ਤੋਂ।
ਡੈਡੀ, ਅਸੀਂ ਬਾਹਲੀਆਂ ਦੁਕਾਨਾਂ ਤੋਂ ਦੇਖ ਕੇ ਫੇਰ ਲੈ ਕੇ ਆਏ ਆ। ਅੱਜ ਤਾਂ ਕੂਲਰ ਦੀ ਪੰਜ ਦਿਨ ਲਾਤੇ। ਚਲੋ ਵੀ, ਇੱਕ ਦੋ ਇੱਕ ਦੋ ਤਿੰਨ। ਕਲਰ ਰੰਗ ਦੱਸ ਦਿਓ ਬਸ ਪਹਿਲਾਂ ਤਾਂ, ਰੰਗ ਦੱਸੋ। ਦੇਖ ਕੇ ਤਾਂ ਅਸੀਂ ਚਲਾ ਚਲੂ ਕੇ ਆਏ ਸੀ। ਇਹ ਅਸੀਂ ਜਮਾਂ ਬੰਦ ਪੀਸ ਕਿਹਾ ਸੀ, ਘਰੇ ਬੰਦ ਪੀਸ ਭੇਜਿਓ ਵੀ।
ਲੱਗ ਜੂ ਉੱਥੇ।
ਮੈਂ ਡੈਡੀ ਮਿਣ ਕੇ ਲੈ ਕੇ ਗਈ ਸੀ, ਡੈਡੀ ਨੂੰ ਮੈਂ ਪਤਾ ਹੀ ਨਹੀਂ ਲੱਗਣ ਦਿੱਤਾ। ਡੈਡੀ ਡੇਲੀ ਮੈਂ ਉੱਥੇ ਖੜ ਕੇ ਐ ਮਿਲ ਲੈਂਦੀ ਸੀ।
ਇਹ ਬੜਾ ਵਧੀਆ ਕਰਿਆ ਭਾਈ, ਇਹ ਤਾਂ ਜ਼ਰੂਰੀ ਸੀ ਉਹਦੇ ਨਾਲ ਬਾਹਲਾ ਕਰਾਂ।
ਕਿਵੇਂ ਲੱਗਿਆ ਬੀਬੀ? ਸੋਹਣਾ ਗਾ?
ਉਹ ਛੋਟੇ ਇਹਦੀ ਆਹ ਚੀਜ਼ ਘੱਟ ਹੈ।
ਉਹ ਫਿਰ ਮੰਮੀ ਪਹਿਲਾਂ ਦਾ ਮਾਡਲ ਆ, ਉਹ ਸਾਲ ਹੋ ਗਿਆ ਫਿਰ ਬੀਬੀ।
ਉਹ ਕਿੱਥੋਂ ਇੱਥੋਂ ਲਿਆਂਦਾ?
ਹੂੰ ਪਲਾਸਟਿਕ ਆ ਬੀਬੀ, ਪਲਾਸਟਿਕ ਵਾਲੇ। ਹਾਂ, ਪਲਾਸਟਿਕ ਵਾਲਾ।
ਸਾਡੇ ਚ ਕਰੰਟ ਆਉਂਦਾ ਹੈ, ਕਹਿੰਦੇ ਕਿ ਜਵਾਕ ਇੱਥੇ ਲਾਉਂਦੇ ਨਹੀਂ, ਕਹਿੰਦੇ ਕਿ ਜਵਾਕ
ਸਪੈਸ਼ਲੀ ਅਸੀਂ ਕਹਿ ਕੇ ਆਏ ਲਿਆਂਦਾ।
ਵੀ ਜਵਾਕ ਉਹ ਕਰਦੇ ਨੇ।
ਹਾਂ ਡੈਡੀ, ਬ੍ਰੇਕ ਵੀ ਆ। ਅਸੀਂ ਡੈਡੀ ਤੁਹਾਨੂੰ ਵੀਹ ਫੋਨ ਲਾ ਲਏ। ਡੈਡੀ ਮੈਂ ਨਹੀਂ, ਮੈਨੂੰ ਮੈਨੂੰ ਲੱਗਦਾ ਡੈਡੀ ਨੂੰ ਐ ਹੋ ਗਿਆ ਵੀ ਕੋਈ ਕੰਮ ਕਹਿਣਗੇ।
ਉਹ ਪੂਰੀ ਨਹੀਂ ਇਹਦੇ ਰਿੰਗ ਕਰਕੇ ਦੇਖ। ਨਾ ਨਾ, ਰਿੰਗ ਨਹੀਂ ਹੈਗੀ।
ਹੁਣ ਉੱਥੇ ਲਾ ਕੇ ਦੇਖਦੇ ਆਂ ਆਪਾਂ ਵੀ ਸਹੀ ਲੱਗਦਾ।
ਇਹਦੇ ਵੀ ਬਾਹਰ ਆ ਪਰਲੇ ਪਾਸੇ, ਇੱਥੋਂ ਵੀ ਪੈ ਜੂਗਾ।
ਇੱਥੇ ਕੁੰਡੀ ਵਾਲਾ ਹਾਂ, ਆਹ ਢੱਕਣ ਨੂੰ ਉਹ ਕਰ ਲੈ ਤਾਂ ਕੀ ਉਹ ਪਾਣੀ
ਹਵਾ ਤਾਂ ਬਹੁਤ ਆ ਤਾਈ।
ਇਹ ਕੋ ਬਣਾਉਂਦਾ।
<laughs> ਇੱਥੋਂ ਦੀ ਪਊ ਤਾਇਆ ਜੀ, ਇੱਥੋਂ ਦੀ। ਉਹ ਤਾਂ ਟੂਪ ਨਾਲ ਆ, ਹਾਂਜੀ ਤਾਇਆ ਜੀ, ਦੋਣੇ ਆ, ਉਧਰ ਹੀ ਟੂਪ ਲੱਗ ਜੂਗੀ। ਲਓ ਬਈ, ਕੂਲਰ ਜਮਾ ਸੈੱਟ ਆ ਗਿਆ, ਜਿੰਨੇ ਵੀ ਜਗ੍ਹਾ ਮਿਣੀ ਸੀ, ਪ੍ਰੋਪਰ ਫਿਟਿੰਗ ਆ ਗਈ ਇਹਦੀ। ਅਰੇ ਵਾਹ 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 ਵਾਹ, ਠੀਕ ਹੈ ਮੰਮੀ, ਪੂਰਾ ਵਧੀਆ।
ਬਾਹਲੀਆਂ ਸੀਸਾਂ ਨਾ ਪੁੱਤ। ਆਹ ਬੰਦ ਕਰਕੇ
ਕਿਆ ਬਾਤ ਹੈ।
ਇਹ ਤਾਂ ਬਾਹਲੀ ਵਧੀਆ ਕੰਮ ਕਰਿਆ।
ਲੋ ਬਈ, ਡੈਡੀ ਨੂੰ ਦੇਤਾ ਆਪਾਂ ਗਿਫਟ, ਮੰਮੀ ਤੇ ਡੈਡੀ ਨੂੰ, ਤੇ ਮੰਮੀ ਡੈਡੀ ਵਰਗੇ ਬਹੁਤ ਖੁਸ਼ ਹੋਏ ਹਨਾ। ਆਪਾਂ ਕੂਲਰ ਲਿਆਂਦਾ ਗਿਆਰਾਂ ਹਜ਼ਾਰ ਦਾ। ਮੰਮੀ ਕਹਿੰਦੀ, ਪੁੱਤ ਤੁਹਾਨੂੰ ਦੁੱਗਣੇ ਪੈਸੇ ਬਣਨਾ ਹਨਾ, ਵੀ ਬਹੁਤ ਵਧੀਆ ਗਿਫਟ ਦਿੱਤਾ ਤੁਸੀਂ, ਬਹੁਤ ਖੁਸ਼ੀ ਹੋਈ। ਤੇ ਮੈਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਵੀ ਮੰਮੀ ਵਰਗੇ ਖੁਸ਼ ਨੇ, ਕਿਉਂਕਿ ਯਾਰ ਪਤਾ ਕੀ ਹੁੰਦਾ, ਕਾਹਦੇ ਪਿੱਛੇ ਕਮਾਉਂਦੇ ਫਿਰਦੇ ਆ। ਮੰਮੀ ਵਿਚਾਰੀ ਘਰ ਵੀ ਸਾਂਭਦੀ ਆ ਹਨਾ, ਅਸੀਂ ਤਾਂਹੀਓ ਕਮਾਉਂਦੇ ਫਿਰਦੇ ਹਾਂ। ਜੇ ਕਿਤੇ ਮੰਮੀ ਸਾਡੀ ਨਾ ਘਰ ਸਾਂਭਣ ਵਾਲੀ ਹੁੰਦੀ, ਫਿਰ ਅਸੀਂ ਵੀ ਦੇਖੋ ਪਹਿਲਾਂ ਘਰੇ ਸਾਰਾ ਕੰਮ ਕਰਨਾ, ਫਿਰ ਬਾਹਰ ਜਾ ਕੇ ਕਰਦੇ। ਪਰ ਸਾਡੀ ਮੰਮੀ ਬਹੁਤ ਅੰਡਰਸਟੈਂਡ ਕਰਦੇ ਆ ਸਾਨੂੰ ਸਾਰਿਆਂ ਨੂੰ, ਦੋਨੇ ਬੱਚਿਆਂ ਨੂੰ, ਗੁਣਤਾਜ ਨੂੰ, ਜੁਝਾਰ ਨੂੰ ਇੰਨਾ ਸਾਂਭਦੇ ਆ ਹਨਾ, ਸਾਡਾ ਇੰਨਾ ਪਿਆਰ ਕਰਦੇ ਆ। ਅਤੇ ਬਸ ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ ਅਤੇ ਇਹਨਾਂ ਨੂੰ ਇੱਦਾਂ ਹੀ ਹੱਸਦੇ ਦੇਖਣਾ ਚਾਹੁੰਦੀ ਹਾਂ ਮੈਂ। ਮੈਨੂੰ ਹਮੇਸ਼ਾ ਐਂ ਹੁੰਦਾ ਗਾ ਵੀ ਯਾਰ ਵੀ ਮੈਂ ਜੇ ਅੱਜ ਕਮਾ ਰਹੀ ਹਾਂ ਕੁਛ ਹੈ ਨਾ, ਤਾਂ ਮੈਂ ਆਪਦੇ ਮਾਂ ਬਾਪ ਨੂੰ ਜ਼ਰੂਰ ਖੁਸ਼ ਰੱਖਾਂ। ਅਤੇ ਤੁਸੀਂ ਵੀ ਬਈ ਆਪਦੇ ਮਾਂ ਬਾਪ ਨੂੰ ਜ਼ਰੂਰ ਖੁਸ਼ ਰੱਖਿਆ ਕਰੋ। ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਣਾ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਲੌਗ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਦੱਸ ਦਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਿਆ। ਬਾਏ ਬਾਏ, thank you ਬਾਈ, ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ।